ਸਤਿ ਸ਼੍ਰੀ ਅਕਾਲ। ਮੁਕਤਸਰ ਦੇ ਵਿੱਚ ਦਿਨੋਂ ਦਿਨ ਇੱਕ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ, ਜੋ ਕਿ ਸੀਵਰੇਜ ਦੀ ਸਮੱਸਿਆ ਹੈ। ਤੁਸੀਂ ਮੌੜ ਰੋਡ ਲੈ ਲਓ, ਗੋਨਿਆਣਾ ਰੋਡ ਲੈ ਲਓ, ਗਾਂਧੀ ਨਗਰ ਲੈ ਲਓ, ਇੱਥੇ ਜਿਹੜੀ ਸਮੱਸਿਆ ਹੈ ਸੀਵਰੇਜ ਦੀ, ਉਹ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ। ਬਿਮਾਰੀਆਂ ਪੈਦਾ ਹੋਣ ਦਾ ਡਰ ਹੈ। ਪ੍ਰਸ਼ਾਸਨ ਹੈ ਜੋ, ਉਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ ਪਈ। ਸਾਡੇ ਐਮਸੀ ਸਾਹਿਬਾਨਾਂ ਨੇ ਧਰਨਾ ਲਗਾ ਕੇ ਦੇਖ ਲਿਆ, ਸ਼ਹਿਰ ਨਿਵਾਸੀਆਂ ਨੇ ਧਰਨਾ ਲਗਾ ਕੇ ਵੇਖ ਲਿਆ, ਪਰ ਕਿਤੇ ਵੀ ਕੋਈ ਸੁਣਵਾਈ ਨਹੀਂ। ਪ੍ਰਸ਼ਾਸਨ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਸਿਰਫ ਇਹ ਕਹਿ ਦਿੰਦਾ ਹੈ ਕਿ ਜਾਂ ਤਾਂ ਮਸ਼ੀਨਾਂ ਨਹੀਂ ਤੇ ਜਾਂ ਜੋ ਸਾਡੀ ਮਸ਼ੀਨ ਹੈ ਉਹ ਕਿਸੇ ਹੋਰ ਮੁਹੱਲੇ ਦੇ ਵਿੱਚ ਲੱਗੀ ਹੋਈ ਹੈ। ਪਰ ਮੇਰਾ ਪ੍ਰਸ਼ਾਸਨ ਨੂੰ ਇਹ ਸਵਾਲ ਹੈ, ਤੁਸੀਂ ਇਹ ਸਮੱਸਿਆ ਪੈਦਾ ਹੀ ਕਿਉਂ ਹੋਣ ਦਿੱਤੀ? ਜਦੋਂ ਤੁਹਾਨੂੰ ਫੰਡ ਆ ਰਹੇ ਹੈ, ਉਸ ਫੰਡਾਂ ਦੀ ਸਹੀ ਵਰਤੋਂ ਕਰਕੇ ਇਸ ਸਮੱਸਿਆ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ। ਮੁਕਤਸਰ ਨਿਵਾਸੀ ਇਸ ਸਮੱਸਿਆ ਤੋਂ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਜੋ ਚੰਗੇ ਚੰਗੇ ਵਾਰਡ ਨੇ, ਉਹਨਾਂ ਦੇ ਵਿੱਚ ਵੀ ਆਹ ਸਮੱਸਿਆ ਆਮ ਗੱਲ ਬਣ ਚੁੱਕੀ ਹੈ। ਮੈਂ ਗੱਲ ਕਰਦਾ ਬਾਲਾ ਜੀ ਮੰਦਰ, ਥਾਂਦੇਵਾਲਾ ਰੋਡ ਔਰ ਜੋ ਕੋਟਕਪੂਰਾ ਰੋਡ ਤੋਂ ਜੋ ਗਲੀ ਆਂਦੀ ਹੈ, ਉਸ ਵਿੱਚ ਚੱਤੋ ਪੈਰ ਹਮੇਸ਼ਾ ਸੀਵਰੇਜ ਦਾ ਗੰਦਾ ਪਾਣੀ ਖੜਾ ਮਿਲਦਾ ਹੈ। ਔਰ ਜੋ ਗਾਂਧੀ ਨਗਰ ਦਾ ਇਲਾਕਾ ਹੈ, ਉਸ ਵਿੱਚ ਤਾਂ ਬਾਰਿਸ਼ ਆਵੇ ਤੇ ਭਾਵੇਂ ਨਾ ਆਵੇ, ਪਾਣੀ ਤੁਹਾਨੂੰ ਹਮੇਸ਼ਾ ਮਿਲੇਗਾ ਸੀਵਰੇਜ ਦਾ ਗੰਦਾ। ਔਰ ਮੌੜ ਰੋਡ ਵਾਲਿਆਂ ਨੇ ਕੱਲ੍ਹ ਧਰਨਾ ਲਗਾਇਆ, ਇਸ ਤੋਂ ਪਹਿਲਾਂ ਗੋਨਿਆਣਾ ਰੋਡ ਵਾਲਿਆਂ ਨੇ ਧਰਨਾ ਲਗਾਇਆ, ਫਿਰ ਐਮਸੀ ਸਾਹਿਬਾਨਾਂ ਨੇ ਧਰਨਾ ਲਗਾਇਆ, ਪਰ ਕਿਤੇ ਕੋਈ ਸੁਣਵਾਈ ਨਹੀਂ, ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਮੇਰੀ ਮੁਕਤਸਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਧਰਨੇ ਲਗਾ ਕੇ ਵੇਖ ਲਏ, ਕੋਈ ਸੁਣਵਾਈ ਨਹੀਂ ਹੋਈ। ਆਪਾਂ ਨੂੰ ਇਕਜੁੱਟ ਹੋਣਾ ਪਊਗਾ, ਕਿਉਂਕਿ ਇਕਜੁੱਟ ਹੋ ਕੇ ਆਪਾਂ ਪ੍ਰਸ਼ਾਸਨ ਨੂੰ ਭਾਜੜਾਂ ਪਵਾ ਸਕਦੇ ਹਾਂ। ਮੈਂ ਵੇਖ ਰਿਹਾ ਫੇਸਬੁੱਕ ਤੇ ਇੱਕ ਖਬਰ ਚੱਲ ਰਹੀ ਹੈ ਕਿ ਅੱਧੀ ਰਾਤ ਨੂੰ ਪਟਿਆਲੇ ਤੋਂ ਅਧਿਕਾਰੀ ਆ ਗਏ। ਮੈਂ ਸਲੂਟ ਕਰਦਾ ਜਿਨ੍ਹਾਂ ਨੇ ਅੱਧੀ ਰਾਤ ਨੂੰ ਪਟਿਆਲੇ ਤੋਂ ਅਧਿਕਾਰੀ ਸੱਦ ਲਏ, ਉਹਨਾਂ 'ਚ ਦਮ ਸੀ, ਉਹ ਤਾਂ ਆ ਗਏ। ਤੁਸੀਂ ਆਪਦੀ ਗੱਲ ਨੂੰ ਸਹੀ ਢੰਗ ਨਾਲ ਨਹੀਂ ਰੱਖਦੇ, ਤਾਂ ਨਹੀਂ ਤੁਹਾਡੀ ਸੁਣਵਾਈ ਹੁੰਦੀ ਪਈ।
ਸਰਕਾਰੀ ਦਰਬਾਰੇ ਆਪਾਂ ਜਾ ਆਏ ਆ, ਸਾਰੇ ਕਿਤੇ ਜਾ ਆਏ ਆ, ਪਰ ਸੁਣਵਾਈ ਨਹੀਂ ਹੋ ਰਹੀ। ਇਕਜੁੱਟ ਹੋਣਾ ਪਊਗਾ। ਇਸ ਵੀਡੀਓ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਮੇਰਾ ਸਾਥ ਦਿਓ। ਆਪਾਂ ਇਸ ਸਮੱਸਿਆ ਤੋਂ ਨਿਜਾਤ ਪਾਉਣਾ ਚਾਹੁੰਦੇ ਹਾਂ, ਕਿਉਂਕਿ ਹਲੇ ਬਰਸਾਤ ਆਈ ਨਹੀਂ, ਬਰਸਾਤ ਆਉਣ ਵਾਲੀ ਹੈ। ਜੇਕਰ ਇੱਕ ਦੋ ਦਿਨਾਂ ਦੇ ਵਿੱਚ ਚੰਗਾ ਮੀਂਹ ਪੈ ਗਿਆ ਤਾਂ ਆਪਾਂ ਨੂੰ ਗੰਦਾ ਸੀਵਰੇਜ ਦਾ ਜੋ ਪਾਣੀ ਹੈ, ਉਸ ਨਾਲ ਹੋਰ ਜੂਝਣਾ ਪਊਗਾ। ਮੇਰੀ ਬੇਨਤੀ ਹੈ ਮੁਕਤਸਰ ਨਿਵਾਸੀਆਂ ਨੂੰ, ਸਾਥ ਦਿਓ, ਆਪਾਂ ਇਸ ਸਮੱਸਿਆ ਤੋਂ ਨਿਜਾਤ ਪਾਉਣੀ ਹੈ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ Anurag Sharma.